ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਨਮੋ ਮਾਤਾ ਸਹਿਦੇਵਾ ਜੀਓ। ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਗੁਰਸਿੱਖ ਪਿਆਰਿਓ, ਆਪਣੀ ਸ਼ਰਧਾ ਭਾਵਨਾ ਨਾਮ ਸਿਮਰਨ ਦੇ ਨਾਲ ਜੇ ਇੱਥੇ ਆਪਾਂ ਗੁਰੂਆਂ ਨੂੰ ਯਾਦ ਕਰਦੇ ਹਾਂ, ਗੁਰੂ ਦੇ ਸਿੰਘਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉੱਥੇ ਨਾਲ ਨਾਲ ਆਪਾਂ ਬਾਬਾ ਸ੍ਰੀ ਚੰਦ ਮਹਾਰਾਜ ਦੀ ਵੀ ਬੰਦਗੀ ਕਰਿਆ ਕਰੀਏ। ਪੰਜ ਸੱਤ ਵਾਰੀ, ਦਸ ਵਾਰੀ, ਵੀਹ ਵਾਰੀ ਜਾਂ ਇੱਕ ਮਾਲਾ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਨਾਂ ਦਾ ਆਪਾਂ ਜਾਪ ਜ਼ਰੂਰ ਕਰਨਾ ਚਾਹੀਦਾ। ਬਾਬਾ ਸ੍ਰੀ ਚੰਦ ਮਹਾਰਾਜ ਦੇ ਖਿਲਾਫ ਬਹੁਤ ਜ਼ਿਆਦਾ ਜਾਣੀ ਕਿ ਗੱਲਾਂ ਚੱਲੀਆਂ ਹੋਈਆਂ ਨੇ ਗੁਰਸਿੱਖੀ ਨੂੰ ਖਤਮ ਕਰਨ ਦੀਆਂ। ਗੁਰਸਿੱਖ ਪਿਆਰਿਓ, ਬਹੁਤ ਚਾਲਾਂ ਚੱਲੀਆਂ ਜਾ ਰਹੀਆਂ ਨੇ ਵੀ ਦਸਮ ਗ੍ਰੰਥ ਦੀ ਬਾਣੀ ਨਹੀਂ ਪੜ੍ਹਨੀ, ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਵਿਰੁੱਧ ਬੋਲਿਆ ਜਾ ਰਿਹਾ। ਇਹ ਸਾਰੀਆਂ ਜਿੱਥੇ ਵਿਰੋਧੀ ਨੂੰ ਐਂ ਲੱਗਦਾ ਨਾ ਵੀ ਇਸ ਤੋਂ ਸਿੱਖ ਕੌਮ ਜ਼ਿਆਦਾ ਬਲਵਾਨ ਹੁੰਦੀ ਹੈ, ਸਿੱਖ ਕੌਮ ਜਾਂ ਸਿੱਖੀ ਜੜ ਮਜ਼ਬੂਤ ਹੁੰਦੀ ਹੈ, ਉੱਥੇ ਹਮਲਾ ਕਰਦਾ ਉਹ। ਬਾਬਾ ਸ੍ਰੀ ਚੰਦ ਮਹਾਰਾਜ ਦੇ ਖਿਲਾਫ ਬਹੁਤ ਕੁਝ ਬੋਲਿਆ ਜਾ ਰਿਹਾ। ਸੋ ਕਹਿਣ ਦਾ ਭਾਵ, ਜਦੋਂ ਤੁਸੀਂ ਬਾਬਾ ਸ੍ਰੀ ਚੰਦ ਮਹਾਰਾਜ ਨੂੰ ਯਾਦ ਕਰੋਗੇ, ਉਦੋਂ ਤੁਹਾਨੂੰ ਇੱਕ ਸ਼ਬਦ ਯਾਦ ਆਉਣਾ ਚਾਹੀਦਾ ਹੈ। ਮਹਾਰਾਜ ਦੇ ਬਚਨ ਨੇ, ਪ੍ਰਹਲਾਦ ਜਨ ਕੇ ਇੱਕੀ ਕੁਲ ਉਧਾਰੇ। ਵੀ ਪ੍ਰਹਲਾਦ ਦੇ ਕਹਿੰਦੇ ਇੱਕੀ ਕੁਲਾਂ ਦਾ ਉਧਾਰ ਕੀਤਾ ਹੈ। ਪ੍ਰਹਲਾਦ ਭਗਤ ਸੀ, ਪਰਮੇਸ਼ਰ ਦਾ ਪਿਆਰਾ ਸੀ। ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਕੁਲ ਕੌਣ ਸੀਗੇ? ਬਾਬਾ ਸ੍ਰੀ ਚੰਦ ਮਹਾਰਾਜ। ਕੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੇਲੇ ਫਿਰ ਬਾਣੀ ਝੂਠੀ ਹੋ ਗਈ? ਗੁਰੂ ਨਾਨਕ ਦੇ ਘਰੇ ਜਨਮ ਲੈਣਾ ਕੋਈ ਮਾੜੀ ਮੋਟੀ ਗੱਲ ਹੈ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਸ੍ਰੀ ਚੰਦ ਮਹਾਰਾਜ ਨੂੰ ਆਪਣਾ ਚੋਲਾ ਚੋਲਾ ਵੀ ਬਖਸ਼ਿਸ਼ ਕੀਤਾ ਸੀਗਾ। ਫਿਰ ਬਾਬਾ ਸ੍ਰੀ ਚੰਦ ਮਹਾਰਾਜ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਅਲੱਗ ਨਹੀਂ ਸੀਗੇ। ਮਹਾਰਾਜ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਬਾਬਾ ਸ੍ਰੀ ਚੰਦ ਜੀ ਜਿਵੇਂ ਆਮ ਆਪਣੀ ਸੰਤਾਨ, ਆਪਣੇ ਬੱਚੇ ਆਪਣੇ ਮਾਤਾ ਪਿਤਾ ਨਾਲ ਪਿਆਰ ਕਰਦੇ ਨੇ, ਬਾਬਾ ਸ੍ਰੀ ਚੰਦ ਜੀ ਹਰ ਰੋਜ਼ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਸੌਂਦੇ ਬਚਪਨ ਦੇ ਵਿੱਚ।
ਕੋਈ ਬਹੁਤੀ ਸਿੱਖਿਆ ਨਹੀਂ ਦਿੱਤੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਬਾ ਸ੍ਰੀ ਚੰਦ ਨੂੰ। ਉਹ ਧੁਰੋਂ ਦਰਗਾਹੋਂ ਮਹਾਨ ਜੋਗੀ, ਮਹਾਨ ਤਪਸਵੀ ਪਰਮੇਸ਼ਰ ਦਾ ਰੂਪ ਸਨ। ਬਸ ਗੁਰੂਆਂ ਨੇ ਗ੍ਰਹਿਸਥ ਧਰਮ ਨਿਭਾਇਆ, ਗ੍ਰਹਿਸਥ ਵਿੱਚ ਰਹਿ ਕੇ ਪਰਮਾਤਮਾ ਦੀ ਪ੍ਰਾਪਤੀ ਕਰੀ ਕਹਿ ਲਓ ਜਾਂ ਦੱਸੀ ਹੈ। ਬਾਬਾ ਸ੍ਰੀ ਚੰਦ ਨੇ ਤਿਆਗ ਦੱਸਿਆ। ਗੁਰੂ ਘਰ ਦੇ ਵਿੱਚ ਦੋ ਹੀ ਚੀਜ਼ਾਂ ਨੇ, ਜੇ ਤਾਂ ਤਿਆਗ ਕਰਨਾ ਹੈ ਤਾਂ ਤਾਂ ਬਾਬਾ ਸ੍ਰੀ ਚੰਦ ਵਾਂਗੂ ਕਰੋ, ਜੇ ਘਰ ਬਾਹਰੋਂ ਰਹਿ ਕੇ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ ਤਾਂ ਗੁਰੂ ਦੀ ਜਿਹੜੀ ਮਰਿਆਦਾ ਹੈ, ਜਿਵੇਂ ਗੁਰੂ ਨੇ ਗੁਰਚਾਲ ਦਿਖਾਈ ਚਾਲ, ਉਸ ਤਰ੍ਹਾਂ ਚੱਲ ਕੇ ਕਰ ਲਓ। ਬਸ ਦੋ ਹੀ ਗੱਲਾਂ ਨੇ, ਰੌਲਾ ਇਹਦੇ ਵਿੱਚ ਕੁਛ ਨਹੀਂ ਹੈਗਾ ਪਿਆਰਿਓ। ਗੁਰੂ ਘਰ ਦੀ ਸਾਰੀ ਵਡਿਆਈ ਬਾਬਾ ਸ੍ਰੀ ਚੰਦ ਜੀ ਨੂੰ ਜਾਂਦੀ ਹੈ। ਪੰਜਵੇਂ ਪਾਤਸ਼ਾਹ ਤੱਕ ਵੀ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ ਜਿਹੜੀ ਗੁਰਬਾਣੀ ਸੀ ਬਾਬਾ ਸ੍ਰੀ ਚੰਦ ਮਹਾਰਾਜ ਨੇ ਸਾਂਭ ਕੇ ਰੱਖੀ। ਆਪ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਵਡਿਆਈ ਕਰੀ ਬਾਬਾ ਸ੍ਰੀ ਚੰਦ ਮਹਾਰਾਜ ਨੇ। ਆਰਤਾ ਕੀਜੈ ਨਾਨਕ ਸ਼ਾਹ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਾਹਨਸ਼ਾਹ ਕਾ। ਚਾਰ ਕੁੰਟ ਜਾ ਕੀ ਧਰਮਸ਼ਾਲਾ, ਸੰਗਤ ਗਾਵੈ ਸ਼ਬਦ ਰਸਾਲਾ। ਕੋਟ ਦੇਵੀ ਜਾ ਕੀ ਜੋਤ ਜਗਾਵੈ, ਕੋਟ ਤੇਤੀਸ ਜਾ ਕੀ ਉਸਤਤ ਗਾਵੈ। ਛਿਆਨਵੇਂ ਕਰੋੜ ਜਾ ਕੇ ਚਰਨ ਪਖਾਰੇ, ਚੰਦ ਸੂਰਜ ਜਾ ਕੀ ਜੋਤ ਉਜਾਰੇ। ਸੋ ਇਸ ਤਰ੍ਹਾਂ ਕਰਕੇ ਬਾਬਾ ਸ੍ਰੀ ਚੰਦ ਮਹਾਰਾਜ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਮਹਿਮਾ ਕਿੰਨੀ ਗਾਈ ਆਰਤਾ ਦੇ ਵਿੱਚ, ਕਿ ਗੁਰੂ ਨਾਨਕ ਦੀ ਆਪਾਂ ਵਡਿਆਈ ਨਹੀਂ ਕਰਦੇ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮਹਾਰਾਜ ਜੀ ਦੀ ਵੰਸ਼ ਬਾਬਾ ਸ੍ਰੀ ਚੰਦ ਮਹਾਰਾਜ ਨੂੰ ਨਮਸਕਾਰ ਕਰਨੀ ਚਾਹੀਦੀ ਹੈ। ਔਰ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਖੜ੍ਹ ਕੇ ਬਹੁਤ ਵਾਰੀ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਨਾਮ ਸਾਰੀ ਸੰਗਤ ਵਿੱਚ ਲੈਂਦੇ ਹਾਂ, ਸਾਨੂੰ ਕੋਈ ਸ਼ੰਕਾ ਨਹੀਂ ਹੈਗਾ। ਬਾਰਾਂ ਯੋਜਨ ਲੰਮੀ ਬਾਂਹ ਕਰਕੇ ਲੰਮੀਆਂ ਬਾਹਾਂ ਵਾਲੇ ਬਾਬਾ ਸ੍ਰੀ ਚੰਦ ਮਹਾਰਾਜ, ਜਿਨ੍ਹਾਂ ਦੀ ਬਾਹਾਂ ਆਕਾਸ਼ ਤੱਕ ਜਾਂਦੀਆਂ ਨੇ, ਸੱਚਖੰਡ ਤੱਕ ਜਾਂਦੀਆਂ ਨੇ, ਆ ਜਾਨ ਬਾਹੋ, ਅਸੀਂ ਉਹਨਾਂ ਨੂੰ ਦੂਰ ਕਿਵੇਂ ਕਰ ਸਕਦੇ ਹਾਂ ਜਾਂ ਉਹਨਾਂ ਤੋਂ ਦੂਰ ਕਿਵੇਂ ਹੋ ਸਕਦੇ ਹਾਂ? ਬਾਬਾ ਸ੍ਰੀ ਚੰਦ ਮਹਾਰਾਜ ਜਿਵੇਂ ਆਪਾਂ ਸੋਲਾਂ ਸਾਹਿਬ ਪੜ੍ਹਦੇ ਆ ਨਾ, ਬਾਬਾ ਸ੍ਰੀ ਚੰਦ ਦਾ ਮਹਾਰਾਜ ਦਾ ਆਰਤਾ ਵੀ ਪੜ੍ਹ ਲਿਆ ਕਰੋ। ਬਹੁਤ ਸ਼ਕਤੀਆਂ ਦੇ ਮਾਲਕ ਨੇ ਪਿਆਰਿਓ, ਬਹੁਤ ਸ਼ਕਤੀਆਂ ਦੇ ਮਾਲਕ ਨੇ। ਸੋ ਕਿਰਪਾਲ ਦਾਸ ਜੀ ਦਸਵੇਂ ਪਾਤਸ਼ਾਹ ਵੇਲੇ ਜੰਗਾਂ ਯੁੱਧਾਂ ਦੇ ਵਿੱਚ ਰਹੇ ਨੇ, ਜਿਨ੍ਹਾਂ ਨੇ ਸਲੋਤਰ ਫੜ ਕੇ ਮੋਟਾ ਸੋਟਾ ਕਹਿ ਲਓ ਘੋਟਣਾ ਫੜ ਕੇ ਦੁਸ਼ਮਣਾਂ ਦੇ ਸਿਰ ਭੰਨੇ, ਉਹ ਬਾਬਾ ਸ੍ਰੀ ਚੰਦ ਮਹਾਰਾਜ ਦੇ ਚੇਲੇ ਸੀਗੇ।
ਬਾਬਾ ਸ੍ਰੀ ਚੰਦ ਮਹਾਰਾਜ ਦੇ ਔਰ ਗੁਰੂ ਘਰ ਦੇ ਜਿਹੜੇ ਹੈਗੇ ਨੇ ਅਸੂਲ ਕਹਿ ਲਓ ਜਾਂ ਆਪਸੀ ਪਿਆਰ ਸੰਬੰਧ, ਆਪਾਂ ਉਹਨਾਂ ਨੂੰ ਭੁੱਲ ਨਹੀਂ ਸਕਦੇ। ਕਿਸੇ ਦੇ ਮਗਰ ਨਾ ਲੱਗੋ, ਬਾਬਾ ਸ੍ਰੀ ਚੰਦ ਮਹਾਰਾਜ ਨੂੰ ਵੀ ਜ਼ਰੂਰ ਯਾਦ ਕਰਿਆ ਕਰੋ। ਧੰਨ ਬਾਬਾ ਸ੍ਰੀ ਚੰਦ ਮਹਾਰਾਜ, ਧੰਨ ਬਾਬਾ ਸ੍ਰੀ ਚੰਦ ਮਹਾਰਾਜ। ਗੁਰੂ ਘਰ ਦੇ ਵਿੱਚ ਬਹੁਤ ਬਹੁਤ ਹੀ ਦੋ ਵੱਡੀਆਂ ਤਾਕਤਾਂ ਨੇ ਜਿਹੜੇ ਬ੍ਰਹਮਚਰਜ ਦੇ ਵਿੱਚ ਰਹੇ ਨੇ, ਜਤੀ ਸਤੀ ਰਹੇ ਨੇ। ਇੱਕ ਤਾਂ ਮਾਤਾ ਸਾਹਿਬ ਦੇਵਾਂ ਬਚਪਨ ਤੋਂ ਲੈ ਕੇ ਓੜਕ ਤੱਕ, ਇੱਕ ਦੂਜੇ ਪਾਸੇ ਬਾਬਾ ਸ੍ਰੀ ਚੰਦ ਮਹਾਰਾਜ। ਬਾਲ ਜਤੀ, ਬਾਲ ਜਤੀ ਬਾਬਾ ਸ੍ਰੀ ਚੰਦ, ਬਾਲ ਜਤੀ ਮਾਤਾ ਸਾਹਿਬ ਦੇਵਾ। ਇਹ ਦੋ ਸ਼ਕਤੀਆਂ ਗੁਰੂ ਘਰ ਦੇ ਵਿੱਚ ਮਹਾਨ ਨੇ। ਨਮੋ ਮਾਤਾ ਸਾਹਿਬ ਦੇਵਾ, ਨਮੋ ਬਾਬਾ ਸ੍ਰੀ ਚੰਦ ਮਹਾਰਾਜ ਜੀ। ਇਸ ਕਰਕੇ ਬਾਬਾ ਸ੍ਰੀ ਚੰਦ ਮਹਾਰਾਜ ਨੂੰ ਸਦਾ ਯਾਦ ਰੱਖਿਆ ਕਰੋ ਪਿਆਰਿਓ। ਬਹੁਤ ਸ਼ਕਤੀਆਂ ਦੇ ਮਾਲਕ ਨੇ ਬਾਬਾ ਸ੍ਰੀ ਚੰਦ ਮਹਾਰਾਜ। ਧੰਨ ਬਾਬਾ ਸ੍ਰੀ ਚੰਦ ਮਹਾਰਾਜ, ਧੰਨ ਬਾਬਾ ਸ੍ਰੀ ਚੰਦ ਮਹਾਰਾਜ, ਧੰਨ ਬਾਬਾ ਸ੍ਰੀ ਚੰਦ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।